ਲੁਧਿਆਣਾ ਪੁਲਿਸ ਨੇ ਅਸ਼ਲੀਲ ਵੀਡੀਓ ਦਾ ਡਰਾਵਾ ਦੇ ਕੇ ਬਲੈਕਮੇਲ ਕਰਨ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੋਸ਼ੀਆਂ ਦੇ ਕਬਜ਼ੇ 'ਚੋਂ ਵੀਹ ਲੱਖ ਰੁਪਏ ਦੇ ਗਹਿਣੇ, ਅਠਾਰਾਂ ਲੱਖ ਰੁਪਏ ਬੈਂਕ ਅਕਾਊਂਟ ਦੇ ਵਿੱਚ ਪਏ ਸਨ ਤੇ ਹੋਰ ਕੀਮਤੀ ਸਮਾਨ ਵੀ ਬਰਾਮਦ ਹੋਇਆ। ਇਹਨਾਂ ਦੋਸ਼ੀਆਂ ਨੇ ਉਸ ਵਿਅਕਤੀ ਤੋਂ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਕਰੀਬ ਪੈਂਹਠ ਲੱਖ ਰੁਪਏ ਤੋਂ ਵੱਧ ਤੇ ਹੋਰ ਕਈ ਕੀਮਤੀ ਸਮਾਨ ਲੈ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਰਹੇ।
ਅੱਜ ਦੀ ਜਿਹੜੀ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ ਤਿੰਨ ਸੌ ਇਕਤਾਲੀ ਨੰਬਰ ਐਫ ਆਈ ਆਰ ਦੇ ਵਿੱਚ ਕਰ ਰਹੇ ਹਾਂ, ਜਿਹੜੀ ਸਾਡੇ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਦਰਜ ਹੋਈ ਸੀ। ਇਹਦੇ ਵਿੱਚ ਜਿਹੜੀ ਤਿੰਨ ਸੌ ਚੁਰਾਸੀ, ਚਾਰ ਸੌ ਵੀਹ, ਸਤਾਹਠ ਅੱਠ ਇਕਹੱਤਰ ਦੇ ਤਹਿਤ ਅਸੀਂ ਦਰਜ ਕੀਤੀ ਸੀ। ਇਹਦੇ ਵਿੱਚ ਮੁਦਈ ਮੁਕੱਦਮਾ ਸੀਗੇ ਜਿਹੜੇ, ਉਹਨਾਂ ਦੇ ਫਾਦਰ ਦੇ ਨਾਲ ਜਿਹੜੀ ਹੈਗੀ ਐਕਸਟੋਰਸ਼ਨ ਸੀ, ਜਿਹੜੀ ਬਲੈਕਮੇਲਿੰਗ ਕੀਤੀ ਗਈ ਸੀਗੀ। ਉਹਦੇ ਵਿੱਚ ਉਹਨਾਂ ਦੀ ਇੱਕ ਆਪੱਤੀਜਨਕ ਜਿਹੜੀ ਸੀਗੀ ਵੀਡੀਓ ਜਿਹੜੀ ਸੀਗੀ, ਉਹ ਇਹਨਾਂ ਦੋਸ਼ੀਆਂ ਦੇ ਹੱਥ ਲੱਗ ਗਈ ਸੀਗੀ ਔਰ ਇਸ ਵੀਡੀਓ ਨੂੰ ਯੂਜ਼ ਕਰਦੇ ਹੋਏ ਉਹਨਾਂ ਨੇ ਇਹਨਾਂ ਨੂੰ ਕਾਫੀ ਚਿਰ ਜਿਹੜਾ ਹੈਗਾ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਸੀਗਾ ਉਹਨਾਂ ਨੂੰ ਬਲੈਕਮੇਲ ਕੀਤਾ ਔਰ ਇਸ ਬਲੈਕਮੇਲਿੰਗ ਦੇ ਨਾਲ ਉਹਨਾਂ ਦੇ ਕਰੀਬ ਚੌਂਹਠ ਲੱਖ ਰੁਪਈਆ ਜਿਹੜਾ ਸੀਗਾ ਉਹਨਾਂ ਤੋਂ ਵੱਖ-ਵੱਖ ਤਰੀਕਾਂ ਤੋਂ ਲੈ ਲਿਆ। ਇਸ ਸਾਰੇ ਜਦੋਂ ਐਫ ਆਈ ਆਰ ਦਰਜ ਹੋਈ, ਇਹਨੂੰ ਸਾਰੇ ਨੂੰ ਸ- ਸੰਜੀਦਗੀ ਨੂੰ ਵੇਖਦੇ ਹੋਏ ਮਾਨਯੋਗ ਸਾਡੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਤੇ ਡੀ ਸੀ ਪੀ ਸਾਹਿਬ ਤੇਜਾ ਜੀ ਨੇ ਬੜੀ ਸੰਜੀਦਗੀ ਨਾਲ ਇਨਵੈਸਟੀਗੇਸ਼ਨ ਕਰਨ ਦੇ ਲਈ ਔਰ ਜਿਹਦੇ ਵਿੱਚ ਸਾਡੇ ਏ ਸੀ ਪੀ ਸੂਦ ਸਾਹਿਬ ਤੇ ਔਰ S H O division number ਸੱਤ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਹੈ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਜਿਹੜਾ ਹੈਗਾ ਇਹ ਸਾਰੇ ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਸੀਗੇ ਅਸੀਂ ਗ੍ਰਿਫਤਾਰ ਕੀਤੇ, ਸਤਿੰਦਰ ਸਿੰਘ ਉਰਫ ਸੋਨੂ, ਰਾਮ ਸਿੰਘ ਥਾਪਾ, ਮਿਲੇਸ਼ ਥਾਪਾ ਤੇ ਦਲੇਰ ਸਿੰਘ। ਔਰ ਇਹਨਾਂ ਦੇ ਕੋਲੋਂ ਅਸੀਂ ਆਲਮੋਸਟ ਤਕਰੀਬਨ ਜਿਹੜੀ ਹੈਗੀ ਇਹਨਾਂ ਨੇ ਐਕਸਟੋਰਸ਼ਨ ਕੀਤਾ ਹੋਇਆ ਸੀਗਾ ਅਠਾਰਾਂ ਲੱਖ ਰੁਪਈਆ ਇਹਨਾਂ ਦੇ ਬੈਂਕ ਦੇ ਅਠਾਰਾਂ ਲੱਖ ਸੱਤਰ ਹਜ਼ਾਰ ਰੁਪਈਆ ਬੈਂਕ ਦੇ ਵਿੱਚ ਜਿਹੜਾ ਸੀਗਾ ਉਹ ਫਰੀਜ਼ ਕਰਾਇਆ। ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਇਸੇ ਪੈਸੇ ਦੇ ਦੌਰਾਨ ਜਿਹੜਾ ਵੱਖ-ਵੱਖ ਡੇਟਾਂ ਨੂੰ ਇਹਨਾਂ ਨੇ ਜਿਹੜਾ ਸੋਨਾ ਖਰੀਦਿਆ ਸੀਗਾ ਉਸ ਮਨੀ ਦੇ ਨਾਲ, ਉਹ ਵੀ ਇਹਨਾਂ ਕੋਲ ਅਸੀਂ ਬਰਾਮਦ ਕੀਤਾ। ਇਸ ਤੋਂ ਇਲਾਵਾ ਜਿਹੜੀ ਇਹਨਾਂ ਦੇ ਚਾਂਦੀ ਲਈ ਔਰ ਇਸ ਤੋਂ ਇਲਾਵਾ ਜਿਹੜੇ ਇਹਨਾਂ ਨੇ ਇਸ ਅਪਰਾਧ ਦੇ ਵਿੱਚ ਗੱਡੀ ਵਰਤੀ ਜਦੋਂ ਇਹ ਆਉਂਦੇ ਸੀਗੇ, ਉਹ ਵੀ ਜਿਹੜੀ ਐਸ ਯੂ ਵੀ ਅਸੀਂ ਇਹ ਜਿਹੜੀ ਹੈਗੀ ਹੈ ਰਿਕਵਰ ਕਰ ਲਈ ਹੈ।